ਜਦੋਂ ਹੋਲਾ ਮਹੱਲਾ ਆਵੇ, ਰਲ ਖਾਲਸਾ ਮਨਾਵੇ। ਹੋਲਾ ਮਹੱਲਾ ਆਵੇ, ਰਲ ਖਾਲਸਾ ਮਨਾਵੇ, ਹੋਣ ਅਨੰਦਪੁਰ ਵਿੱਚ ਰੁਸ਼ਨਾਈਆਂ।
ਹੋਲਾ ਮਹੱਲਾ ਅਨੰਦਪੁਰ ਦਾ ਜੀ, ਸਭ ਸੰਗਤਾਂ ਨੂੰ ਹੋਣ ਵਧਾਈਆਂ।
ਹੋਲਾ ਮਹੱਲਾ ਅਨੰਦਪੁਰ ਦਾ ਜੀ, ਸਭ ਸੰਗਤਾਂ ਨੂੰ ਹੋਣ ਵਧਾਈਆਂ।
ਜੀ ਸਰਪੰਚ ਸਾਹਿਬ, ਹੋਲੇ ਮਹੱਲੇ ਦੇ ਤਿਉਹਾਰ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ROOP SINGH ਸਰਪੰਚ ਪਿੰਡ ਕਰਵਾਲੀਆਂ, ਸਮੂਹ ਇਲਾਕਾ ਨਿਵਾਸੀਆਂ ਨੂੰ ਹੋਲੇ ਮਹੱਲੇ ਦੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕ ਦਿੰਦੇ ਹਾਂ ਕਿ ਹੋਲੇ ਮਹੱਲੇ 'ਤੇ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ। ਵਾਹਿਗੁਰੂ ਜੀ ਅੱਗੇ ਆਸ ਕਰਦੇ ਹਾਂ ਕਿ ਆਪਣੇ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਨੌਜਵਾਨਾਂ ਅੱਗੇ ਵੀ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਹਨ ਵੀ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ ਨਾ ਕੀਤੀ ਜਾਵੇ ਅਤੇ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਅਤੇ ਘਰ ਪਰਿਵਾਰ ਵਿੱਚ ਖੁਸ਼ੀਆਂ ਲੈ ਕੇ ਜਾਣ ਅਤੇ ਵਾਹਿਗੁਰੂ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੀ। ਸੋ ਮੈਂ ਦੁਬਾਰਾ ਸਮੁੱਚੀ ਪੰਚਾਇਤ ਪਿੰਡ ਕਰਵਾਲੀਆਂ ਦੀ ਪੰਚਾਇਤ ਵੱਲੋਂ ਹੋਲੇ ਮਹੱਲੇ ਦੀ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।